2017 ਮਾਡਲ ਨਿਊ ਹਾਲੈਂਡ 3630, ਰੇਟ 6,73,000 ਰੁਪਈਆ। 16 9 28 ਦੇ ਟਾਇਰ ਨੇ MRF ਦੇ, ਪੂਰੇ ਚੰਗੇ ਟਾਇਰ ਪਏ ਨੇ। ਨਿਊ ਹਾਲੈਂਡ ਬਾਈ, ਸਪੈਸ਼ਲ ਐਡੀਸ਼ਨ, 17 ਮਾਡਲ, ਰੇਟ 6,73,000 ਰੁਪਈਆ। ਉਦੋਂ ਆ ਗਿਆ ਸੋਨਾਲੀਕਾ DI international 740, 5 model, rate 2,33,000 ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ। ਉਦੋਂ ਬਾਅਦ ਨਿਊ ਹਾਲੈਂਡ 3030 ਆ ਗਿਆ ਜੀ, 5 ਮਾਡਲ, ਰੇਟ 2,23,000 ਰੁਪਈਆ। ਕੰਡੀਸ਼ਨ ਦਾ ਚੰਗਾ ਪਿਆ ਟਰੈਕਟਰ ਤੇ ਟਾਇਰ ਹੈਗੇ ਨੇ JK ਦੇ 13 6 28 ਦੇ, ਵਧੀਆ ਟਾਇਰ ਪਏ ਨੇ। ਇੱਕ ਵਾਰ ਫੇਰ ਦੱਸ ਦੇਣਾ, ਮਾਡਲ ਹੈਗਾ 5 ਤੇ ਰੇਟ ਹੈਗਾ 2,23,000 ਰੁਪਈਆ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੌਂਡੀਅਰ 5050 D, model ਹੈਗਾ ਜੀ ਇਹ 2014 ਤੇ ਰੇਟ ਆ 4,53,000, ਪੰਜਾਬ ਨੰਬਰ ਆ। 5050 D ਆਪਣਾ ਜੀ ਇਹ ਟਰੈਕਟਰ ਬਈ। MRF ਦੇ ਟਾਇਰ ਨੇ 14 9 28 ਦੇ, ਕੰਡੀਸ਼ਨ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਪ੍ਰੀਤ, 15 ਮਾਡਲ, ਪੰਜਾਬ ਨੰਬਰ, 4,50,000, 3 ਸਪੀਡ ਆ ਜੀ। ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਟਾਇਰਾਂ ਟੂਰਾਂ ਦਾ ਚੰਗਾ ਪਿਆ ਪੂਰਾ। ਉਸ ਤੋਂ ਬਾਅਦ ਆ ਗਿਆ ਸੋਨਾਲੀਕਾ 745, 6 ਮਾਡਲ, ਰੇਟ 2,35,000 ਰੁਪਈਆ। ਟਾਇਰ ਘਸੇ ਹੋਏ ਨੇ ਜੀ, ਸਾਈਡ ਗੇਅਰ ਆ। ਉਸ ਤੋਂ ਬਾਅਦ ਫੇਰ ਆ ਗਿਆ ਆਈਸ਼ਰ, ਆਸੇ ਬਹੁਤ ਆਏ ਨੇ, ਮਾਡਲ 1 95, ਰੇਟ 1,30,000 ਰੁਪਈਆ। ਉਦੋਂ ਆ ਗਿਆ 735, ਪੰਜਾਬ ਨੰਬਰ, ਮਾਡਲ 94, ਰੇਟ 1 ਲੱਖ ਰੁਪਈਆ। JK ਦੇ ਟਾਇਰ ਨੇ। ਲਓ ਜੀ, 94 ਮਾਡਲ। ਉਸ ਤੋਂ ਬਾਅਦ ਆ ਗਿਆ ਸੋਨਾਲੀਕਾ 750, ਇੱਕ ਮਾਡਲ, ਰੇਟ 1,70,000 ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ ਜੀ। ਲੋ ਜੀ ਮਿੱਤਰੋ, ਟਰਾਲੀ ਆ ਗਈ 11 6, ਰੇਟ 1,02,000 ਰੁਪਈਆ। ਪੰਪ ਲੱਗਿਆ ਹੋਇਆ, ਸਿੰਗਲ ਟਾਇਰ ਆ, ਦੇਖ ਸਕਦੇ ਹੋ ਕੰਡੀਸ਼ਨ ਟਰਾਲੀ ਦੀ, ਜਾਲੀ ਲੱਗੀ ਹੋਈ ਆ। ਲੋ ਜੀ, ਫਰਸ਼ ਚੰਗਾ ਪਿਆ, ਸੋਹਣਾ ਪਿਆ, ਸਾਫ਼ ਆ। ਤੇ ਉਸ ਤੋਂ ਬਾਅਦ ਆ ਗਈ ਇੱਕ ਹੋਰ ਟਰਾਲੀ, ਰੇਟ ਆ ਜੀ ਇਹਦਾ 85,000 ਰੁਪਿਆ। ਪੰਪ ਲੱਗਿਆ ਹੋਇਆ, 11 6 ਇਹ ਆ ਤੇ ਇਹਦੀ ਕੰਡੀਸ਼ਨ ਦੇਖ ਸਕਦੇ ਹੋ ਨੀਚਿਓਂ, ਸਿੰਗਲ ਟਾਇਰ ਦੇ ਵਿੱਚ ਆ। ਬੈਕ ਸਾਈਡ ਤੋਂ ਕੰਡੀਸ਼ਨ ਦੇਖ ਲਓ ਟਰਾਲੀ ਦੀ ਤੇ ਫਰਸ਼ ਫੁਰਸ਼ ਠੀਕ ਪਿਆ। ਲੋ ਜੀ, ਦੋ ਟਰਾਲੀਆਂ ਨੇ ਤਲਵੰਡੀ ਟਰੈਕਟਰ ਮੰਡੀ ਤੇ ਖੜੀਆਂ ਨੇ ਜੀ ਇਹ।